ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਜ਼ਰੂਰ ਆਪਣੇ ਇੱਥੋਂ ਹੀ ਕਰਕੇ ਖੜਿਆ ਕਰੋ ਜੀ, ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ?
ਹਾਂਜੀ, ਉਹ ਵੇਖ ਗਿਆ ਵੀਰ ਜੀ, ਉਸੇ ਦੋ ਵੀ ਤਿੰਨ ਫੋਨ ਆਏ ਸੀ, ਉਦੋਂ ਵੇਖ ਗਿਆ।
ਠੀਕ, ਅੱਛਾ ਠੀਕ ਹੈ।
ਹਾਂਜੀ,
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੇ।
ਹਾਂਜੀ
ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ, ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ।
ਹਾਂਜੀ
ਤੇ ਪਿੰਡ ਚਾਟੀਵਿੰਡ ਜੀ। ਠੀਕ ਹੈ, ਚਲੋ ਫਿਰ ਕਰੀਏ ਸ਼ੁਰੂ।
ਹਾਂਜੀ ਹਾਂਜੀ।
ਪਹਿਲਾਂ ਕਿਹੜੀ ਵਿਖਾ ਦਈਏ?
ਆਹ ਤਾਜੀ ਸੂਈ ਵਿਖਾ ਜੀ।
ਇਹਦਾ ਬੱਚਾ ਜਿਹੜਾ ਵਾ,
ਇਹ ਹਰਪੀ ਜੀ ਕੱਲ ਦੀ ਸੂਈ ਹੈ।
ਉਹ ਬੱਚਾ ਮਗਰ ਬੱਚਾ ਕਿ ਵੱਛੀ ਜੀ?
ਇਹ ਇਹ ਵੱਛਾ ਆ ਗਿਆ ਜੀ, ਕੱਲ ਦੀ ਸੂਈ ਹੈ ਹਰਪੀ ਜੀ।
ਅੱਛਾ, ਕੱਲ ਦੀ ਸੂਈ ਜੇ।
ਹਾਂ, ਕੱਲ ਦੀ ਸੂਈ ਆ। ਬੋਲੇ ਸਟਾਰਟਿੰਗ ਇਹਦਾ ਹੈਗਾ ਜੀ ਚੌਦਾਂ ਕਿਲੋ, ਚੌਦਾਂ ਕਿਲੋ ਤੋਂ ਸਟਾਰਟਿੰਗ ਕੀਤੀ ਜੀ।
ਅੱਛਾ ਅੱਛਾ, ਕੱਲ ਦੀ ਕੱਲ ਦੀ ਸੂਈ ਥੱਲੇ ਚੌਦਾਂ ਲੀਟਰ ਤਿਆਰ ਜੇ।
ਅਜੇ ਮੈਲਾ ਮੂਲਾ ਮਾਰਨਾ ਹਰਪੀ ਜੀ, ਇਹ ਕੱਲ ਦੀ ਸੂਈ ਆ ਵਿਚਾਰੀ।
ਉਹ ਤੇ ਚਲੋ ਮੈਲਾ ਤੇ ਇਹਨੇ ਮਾਰਨਾ ਹੀ ਆ ਉਹ ਤੇ ਚਲੋ।
ਹਾਂਜੀ, ਕੱਲ ਦੀ ਸੂਈ ਆ।
ਹਾਂਜੀ, ਅਜੇ ਆ ਪਿੱਛੋਂ ਉਤਰਾ ਹੀ ਲਿਬੜੀ ਲੁਬੜੀ ਆਪਾਂ ਦੇਖ ਸਕਦੇ ਹਾਂ ਜੇ।
ਹਾਂ,
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਹਰਪੀ ਜੀ ਇਹਦੇ ਸਾਈ ਦੇ ਸਿਰ ਤੇ ਆ।
ਹਾਂਜੀ
ਇਹ ਚ ਵਿਚਾਰੀ 'ਚ ਜਿੰਨਾ ਤੇਲ ਪਾਲਾਂਗੇ ਓਨਾ ਇਹਨੇ ਚੱਲਣਾ, ਜਿੰਨਾ ਕੁ ਆਪਾਂ ਇਹਨੂੰ ਵੰਡ ਪਾਵਾਂਗੇ ਓਨਾ ਦੁੱਧ ਦੇਣਾ ਨੇ।
ਹਾਂਜੀ ਹਾਂ, ਤੋਰੋ ਫਿਰ ਇੱਕ ਵਾਰੀ ਦੀ। ਬਾਕੀ ਹੈਗੀ ਕ੍ਰੋਸ ਪੰਚ ਆ। ਲੈ ਜਾਓ ਵੀਰ ਜੀ।
ਹਰਪੀ ਜੀ ਥਣ ਥੁਣ ਬਹੁਤ ਵਧੀਆ, ਇਹ ਸਾਫ ਸੁਥਰੀ ਵੱਛੀ ਕੀਤੀ, ਚਵਾਈ ਬੜੀ ਚੰਗੀ ਆ, ਰੱਸੀ ਪਾਉਣ ਦੀ ਕੋਈ ਲੋੜ ਨਹੀਂ ਬਿਨਾਂ ਰੱਸੀ ਤੋਂ।
ਬਾਕੀ ਇੱਕ ਵਾਰੀ ਥਣ ਤੁਹਾਨੂੰ ਇਹਦੇ ਲਾਗੇ ਤੋਂ ਦਿਖਾਈਏ।
ਹਰਪੀ ਜੀ ਚਵਾਈ
ਹਾਂ, ਦੇਖ ਸਕਦੇ ਹੈ ਵੀ ਠੰਡੀ ਧੀਰੀ ਆ, ਬਾਕੀ ਹੈਗੀ ਕਰੋਸ ਪੰਚ ਆ। ਅਜੇ ਆ ਵੀ ਅਜੇ ਪਸਮੀ ਨਹੀਂ ਆ, ਪਸਮ ਕੇ ਜਿਹੜਾ ਵਾ ਥਣ ਪੂਰਾ ਵਧੀਆ ਤਿਆਰ ਕਰ।
ਡਾਊਨ ਕਰ ਦੂ ਹਰਪੀ ਜੀ। ਹਰਪੀ ਜੀ ਕੋਈ ਗੱਲਬਾਤ ਨਹੀਂ, ਵੱਛੀ ਬਹੁਤ ਠੰਡੀ ਵਿਚਾਰੀ ਕਰਮ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਦਾ।
ਕੋਈ ਰੱਸੀ ਪਾ ਕੇ ਚਵਾਈ ਨਹੀਂ ਕਰਨੀ, ਬਿਨਾਂ ਰੱਸੀ
ਇੱਕ ਵਾਰੀ ਆ ਵੀ ਲਾ ਕੇ ਦਿਖਾ ਦਈਏ।
ਬਣਾ ਰੁਪਈਏ ਅੰਦਰ ਵਿਖਾ ਦੇਣਾ।
ਚਲੋ ਠੀਕ ਹੈ, ਅੰਦਰ ਲੈ ਜਾਓ ਫਿਰ।
ਰਾਜੀ ਰੂਜੀ ਕੋਈ ਲਿੱਸੀ ਫਿੱਕੀ ਨਹੀਂ।
ਬਾਕੀ ਹਵਾਨੇ ਦੀ ਧੱਕ ਗਾਂਹ ਨੂੰ ਰੱਖਦੀ ਆ। ਬਾਕੀ ਇਹ ਆ ਵੀ ਚਲੋ ਹੈ ਨਿਸ਼ਾਨਾ ਨਿਸ਼ਾਨੀਆਂ ਦੁੱਧ ਵਾਲੀਆਂ ਵਾ ਤਾਂ। ਬਾਕੀ ਇਹੋ ਜਿਹੀਆਂ ਗਾਵਾਂ ਨੂੰ ਕੋਈ ਬਹੁਤੀ ਗਰਮੀ ਦੀ ਪ੍ਰਵਾਹ ਨਹੀਂ ਹੁੰਦੀ ਤੇ ਦੁੱਧ ਵੀ ਸੰਘਣਾ ਹੁੰਦਾ ਵਾ।
ਅਭੀ ਕੋਈ ਪਰਵਾਹ ਨਹੀਂ ਕਰਮ ਵਾਲੀ ਨੇ ਤੇ ਕੋਈ ਲਿੱਸੀ ਫਿੱਕੀ ਨਹੀਂ ਹਰਪੀ ਜੀ, ਵਿਖਾ ਦਿਓ।
ਠੀਕ ਹੈ।
ਹਾਂਜੀ, ਇਹ ਮੈਲੇ ਮੂਲੇ ਨਾਲ ਨਿਬੜੀ ਹਰਪੀ ਜੀ, ਨਵਾਈ ਤਾਦ ਨਹੀਂ ਵੀ ਤਾਜੀ ਸੂਈ ਕਰਕੇ।
ਤੇ ਮੁੱਲ? ਹਾਂਜੀ ਹਾਂਜੀ।
ਹਾਂਜੀ, ਮੁੱਲ ਇਹਦਾ ਹਰਪੀ ਜੀ ਸੱਠ ਹਜ਼ਾਰ ਰੁਪਏ।
ਤੇ ਮੁੱਲ ਫਿਰ ਇਹਦਾ? ਅੱਛਾ, ਤੇ ਵਿੱਚ ਮਾਨਤਾਨ?
ਦੋ ਕਰ ਦਈਏ,
ਪੰਜ ਹੀ ਕਰੀਏ।
ਦੇ ਦਾਂਗੇ ਹਰਪੀ ਜੀ।
ਪਚਵੰਜਾ ਹਜ਼ਾਰ ਦੀ।
ਹਾਂਜੀ, ਉਹ ਚੋਂ ਹਜ਼ਾਰ ਕਰਦਾ, ਚੁਰੰਜਾ ਦੀ
ਤੇ ਹੁਣ ਚੌਦਾਂ ਲੀਟਰ ਬੋਲਾ ਜਿਹੜਾ ਘਰੋਂ ਚਵਾ ਦੋ।
ਚਵਾ ਕੇ ਦੇਣਾ ਹਰਪੀ ਜੀ, ਇੱਥੇ ਮੇਰੇ ਮੇਰੇ ਘਰੇ ਭਾਵੇਂ ਦੋ ਦੋ ਦਿਨ ਚੋਈ ਜਾਵੇ।
ਅੱਛਾ, ਇੱਥੋਂ ਤਸੱਲੀ ਕਰਕੇ ਲੈ।
ਹਾਂਜੀ, ਇੱਥੇ ਤਸੱਲੀ ਕਰਕੇ ਖੜੇ ਵੀਰ ਜੀ।
ਤੇ ਹੁਣ ਜਿਹੜੀ ਆਹ ਵਾਲੀ ਜੇ?
ਇਹ ਤੋਂ ਘਰ ਵੀ ਚੌਦਾਂ ਹਜੇ ਪੰਦਰਾਂ ਹਜੇ ਦੁੱਧ ਤਿਆਰ ਆ, ਇਹਦੇ ਮਗਰ ਵੱਛੀ ਐ ਸ਼ਹਿਰ ਦੀ।
ਹੈ, ਆਹ ਵਾਲੀ ਵੱਛੀ ਜੇ, ਵੱਛੀ ਖੂਬਸੂਰਤ ਹੈ ਉਤਰਾ ਇਹਦੇ ਮਗਰ।
ਹਾਂਜੀ ਹਾਂਜੀ, ਐ ਸ਼ਹਿਰ ਦੀ ਵੱਛੀ ਇਹਦੇ ਮਗਰ ਵੀਰ ਜੀ।
ਐਰ ਸ਼ਹਿਰ ਵੱਛੀ ਆ। ਹਾਂ, ਦੇਖ ਸਕਦੇ ਰੰਗ ਰੂਪ ਦੀ। ਤੇ ਬਾਕੀ ਆਪ ਵੀ ਚਲੋ ਹੈਗੀ ਤੇ ਐਰ ਸ਼ਹਿਰ ਕ੍ਰੋਸ 'ਚ ਹੀ ਆ, ਤੇ ਕਿਸੇ ਵੀਰ ਨੇ ਸਿੰਗ ਨਹੀਂ ਇਹਦੇ ਦਗਾਏ।
ਹਾਂਜੀ, ਨਹੀਂ ਦਿਖਾਏ ਵੀਰ ਜੀ, ਉਹ ਤਾਂ ਨਿੱਕੇ ਨਿੱਕੇ ਹਰਪੀ ਜੀ ਹੈ, ਨਿੱਕੇ ਨਿੱਕੇ ਦੋ ਦੋ ਪੋਟੇ ਫੋਨ 'ਚ ਵੱਡੇ ਲੱਗਦੇ ਆ।
ਉਹ ਉਹ ਹੈ ਨਿੱਕੇ ਨਿੱਕੇ ਆ। ਹੈ ਬੈਠ ਸੋਹਣੀ ਓਦਾਂ ਹਨਾ।
ਹਾਂਜੀ ਹਾਂਜੀ, ਇਹਦੇ ਕੋਲ ਆਪਾਂ ਹਾਜ਼ਰ ਦੁੱਧ ਚੌਦਾਂ ਪੰਦਰਾਂ ਕਿਲੋ ਲੀਟਰ ਵਾਲਾ ਇੱਥੇ ਚਵਾ ਦਾਂਗੇ ਵੀਰ ਜੀ।
ਤੇ ਦੁੱਧ ਇਹਦੇ ਕੋਲ? ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਚੌਦਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਵੀ ਇੱਥੇ ਚਵਾ ਦਾਂਗੇ। ਬਾਕੀ ਸੂਈਆਂ ਸਵਾਈਆਂ ਵਾ, ਗੱਬਣ ਕੋਈ ਵੀ ਨਹੀਂ ਆ। ਘਰੇ ਵੱਜੀਆਂ ਵਾ, ਕਿਹੜੀਆਂ ਮੰਡੀ 'ਚ ਵੱਜੀਆਂ ਵਾ।
ਇੱਥੇ ਆ ਕੇ ਦੋ ਟਾਈਮ ਤਸੱਲੀ ਕਰਕੇ ਲੈਣ ਵੀਰ ਜੀ ਆਪਦੀ।
ਇੱਥੇ ਆ ਕੇ ਰਮਾਨ ਨਾਲ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਖੜੋ। ਕਈ ਵਾਰ ਕੋਈ ਦੂਰ ਦਾ ਹੁੰਦਾ ਵਾ, ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲੇ। ਬਾਕੀ ਹੈਗੀ ਜਰਸੀ ਕ੍ਰੋਸ ਆ। ਇਹਨਾਂ ਦਾ ਵੀ ਦੁੱਧ ਜਿਹੜਾ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਮੈਂ ਹਰਪੀ ਜੀ ਨੂੰ ਨਾ ਗਰਮੀ ਦੀ ਪਰਵਾਹ, ਖੁੱਲਾ ਡੁੱਲਾ ਸੋਹਣਾ ਹੀ ਆ ਜਿਹੜਾ ਆਹ ਵੱਛੀ ਲੈ ਜੂਗਾ ਨਾ, ਪੰਜ ਸੱਤ ਡੰਗਰ ਹੋਰ ਖੜੂ ਨਾਲ, ਏਡੀ ਸੋਹਣਾ ਵੱਛੀ ਆ ਜੀ।
ਹਾਂਜੀ ਹਾਂਜੀ, ਠੀਕ ਆ। ਬਾਕੀ ਕਿਉਂਕਿ ਇਹਨਾਂ ਗਾਵਾਂ ਦਾ ਦੁੱਧ ਮੱਝਾਂ ਦੇ ਮੁਕਾਬਲੇ ਹੁੰਦਾ ਵਾ।
ਮੈਂ ਚਵਾਈ ਹਰਪੀ ਜੀ, ਮੇਰੇ ਤੋਂ ਵੀਡੀਓ ਬਣੀਆਂ ਇਹਦੀਆਂ ਛੇ ਸੱਤ ਵੀਡੀਓ ਬਣੀਆਂ ਚਵਾਈ ਦੀਆਂ ਲਾਈਵ ਵੀ, ਤੇ ਮੈਂ ਸੈਂਡ ਵੀ ਕਰ ਦੂੰ, ਅਗਲਾ ਦੂਰ ਦਰਾਡੇ ਦਾ ਵੀ ਹੋਊਗਾ।
ਅੱਛਾ, ਠੀਕ ਆ। ਠੀਕ ਆ, ਠੀਕ ਹੈ, ਕੋਈ ਨਹੀਂ ਲੈ ਜਿਓ।
ਹਾਂਜੀ, ਤੇ ਏਡੀ ਵੱਛੀ ਚੰਗੀ ਆ, ਪਰ ਮੈਂ ਦੇਣੀ ਵੀ ਇਹੋ ਜਿਹਾ ਪਾ ਵਾਲਾ ਯਾਦ ਕਰੂਗਾ ਵੀ ਮੁਫਤ ਵੱਛੀ ਮਿਲ ਗਈ।
ਠੀਕ ਆ। ਆ ਥਣ ਵੀ ਇਹਦੇ ਦੇਖ ਸਕਦੇ, ਬਾਕੀ ਇਹਦਾ ਵੀ ਥਣ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ। ਇਹ ਆ ਵੀ ਅਜੇ ਪਸਮੀ ਨਹੀਂ ਆ।
ਚਵਾਈ ਵਾਲਾ ਫੁੱਲ ਚਵਾਈ ਵਾਲਾ ਹਰਪੀ ਜੀ, ਮੇਰੇ ਹੱਥ ਕਿੱਡੇ ਕਿੱਡੇ ਪੂਰੀ ਮੈਂ ਚਵਾਈ ਕਰ ਲੈਂਦਾ ਏ।
ਹਾਂਜੀ ਹਾਂਜੀ। ਤੇ ਕਿੰਨੇ ਦੀ ਫਿਰ ਦੇ ਦੇਣੀ ਜਿਹੜੀ ਪਹਿਲੇ ਫੋਨ ਤੇ ਵਿਕੇ?
ਬਤਾਲੀ ਦੀ ਇਹਦੀ,
ਚਾਲੀ ਦੀ ਦੇ ਦਈਏ।
ਉਹ ਚੋਂ ਦੋ ਹਜ਼ਾਰ ਦੇ ਦਾਂਗੇ ਹਰਪੀ ਜੀ।
ਅੱਛਾ, ਅਠੱਤੀ ਹਜ਼ਾਰ ਦੀ।
ਦੁੱਧ ਪੰਦਰਾਂ ਕਿਲੋ ਚੌਦਾਂ ਕਿਲੋ ਮੈਂ ਲੀਟਰ ਨਾਲ ਬਣਾ ਕੇ ਦਊਂ ਇੱਥੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਥੋੜੀ ਬਹੁਤੀ ਛੋਟ ਛਾਟ ਤੇ ਮੌਕੇ ਤੇ ਹੋਈ ਜਾਊਗੀ।
ਹਰਪੀ, ਜਿੰਨੀ ਸ਼ਾਰਟ ਦੀ ਗੱਲ ਕਰਦੇ, ਪੰਜ ਹਜ਼ਾਰ ਦੀ ਵੱਛੀ ਆ ਮਗਰ, ਮਾੜਾ ਜਿਹਾ ਕੈਮਰਾ ਮਾਰ।
ਹਾਂਜੀ ਹਾਂ।
ਇਹ ਵੱਛੀ ਵੱਲ।
ਵੱਛੀ ਚੰਗੀ ਆ ਉਤਰਾ, ਮਗਰ ਸੋਹਣੀ ਵੱਛੀ ਆ, ਗਾਂ ਤਿਆਰ ਕਰਨ ਵਾਲੀ ਆ ਵੱਛੀ।
ਹਾਂ, ਉਹ ਅਗਲੇ ਜਿਨ੍ਹਾਂ ਤੋਂ ਵੱਛੀ ਗਾਂ ਲਈ ਸੀ, ਉਹ ਆਂਦੇ ਸੀ ਵੀ ਮੈਨੂੰ ਪੰਜ ਹਜ਼ਾਰ ਦੀ ਵੱਛੀ ਛੱਡ ਜਾ। ਮੈਂ ਕਿਹਾ ਵੱਛੀ ਨੇ ਗਾਂ ਵਿਕਣੀ।
ਹਾਂਜੀ, ਵੱਛੀ ਦੇ ਸਿਰ ਤੇ ਵਿਕਣੀ ਆ।
ਹਾਂਜੀ, ਇਹ ਹਾਂ ਨਾ ਸੈਂਤੀ ਹਜ਼ਾਰ ਦੀ ਵੱਛੀ ਦੇ ਦੂੰਗਾ।
ਸੈਂਤੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ, ਤਸੱਲੀ ਕਰਾ ਕੇ ਦੋ ਟਾਈਮ ਇੱਥੇ ਲੀਟਰ ਮਰਵਾ ਕੇ ਦੁੱਧ ਦਵਾਂਗੇ।
ਅੱਛਾ, ਠੀਕ ਆ। ਇਹ ਆ ਵੀ ਤੁਹਾਡੇ ਘਰੇ ਕੋਈ ਤਸੱਲੀ ਕਰ ਲੇ।
ਮਨਾ ਹਰਪੀ ਜੀ, ਜਾਂ ਕਿਸੇ ਨੂੰ ਦੁੱਖ ਆਉਂਦਾ ਨਾ ਰੁਪਈਆ ਖਰਚਣ ਦਾ, ਅਸੀਂ ਵਪਾਰੀ ਵੀ ਘਰੋਂ ਪੈਸੇ ਦੇ ਕੇ ਆਉਣੇ।
ਹਾਂਜੀ ਹਾਂਜੀ ਹਾਂਜੀ
ਜਾਂ ਕੋਈ ਆਖੇ ਨਾ ਵੀ ਉਧਾਰ ਲੈ ਕੇ ਕੋਈ ਨਗਦ ਵੇਚਦਾ, ਉਹ ਕਢਾ ਕੇ ਲੈ ਲਈਏ।
ਹਾਂਜੀ
ਹੁਣ ਵਪਾਰੀ ਸਿਆਣੇ ਹੋ ਗਏ ਆ, ਨਾ ਉਧਾਰ ਲੈਂਦੇ ਨਾ ਦਿੰਦੇ।
ਹਾਂਜੀ ਹਾਂਜੀ।
ਇੱਥੇ ਆਓ, ਤਸੱਲੀ ਕਰੋ, ਲੀਟਰ ਮਾਰੋ, ਚੰਗੀ ਲੱਗਦੀ ਤੇ ਲੈ ਜਾਓ।
ਹੁਣ ਜਿੱਦਾਂ ਤੁਸੀਂ ਵੀ ਬਾਰ-ਬਾਰ ਕਹਿੰਦੇ ਜੇ, ਇਹ ਅਗਲੇ ਦੇ ਫਾਇਦੇ ਲਈ ਕਹੀਦਾ ਵਾ ਬਾਰ-ਬਾਰ ਵੀ ਅਗਲੇ ਦਾ ਕੋਈ ਅਗਲੇ ਨਾਲ ਕੋਈ ਗਲਤ ਕੰਮ ਨਾ ਹੋ ਜੇ।
ਹਾਂਜੀ, ਕਹੀਦਾ ਜੀ ਕਹੀਦਾ। ਹਰਪੀ ਜੀ, ਜਿਹੜਾ ਮੇਰੇ ਘਰੋਂ ਵੱਛੀਆਂ ਲੈ ਜਾਊਗਾ ਨਾ, ਮਾਨਾ ਦੂਰੀ ਦੂਰੀ ਦੀ ਨਾ ਫੋਨ ਲਾਊਗਾ ਤਾਂ ਮੈਨੂੰ ਤਾਂ ਤੱਕ।
ਹਾਂਜੀ। ਅੱਛਾ, ਤੇ ਆਹ ਬੱਚੇ ਤੋਂ ਬਿਨਾਂ ਜੇ?
ਹਾਂਜੀ, ਇਹ ਸੂਈ ਹਰਪੀ ਸਾਰੀ ਮਹੀਨੇ ਦੀ ਓ।
ਅੱਛਾ
ਦੁੱਧ ਦੇ ਘਰ ਵਾਲੇ ਬਾਰਾਂ ਕਿਲੋ ਆਂਦੇ ਆ। ਸਵੇਰੇ ਆਈਏ, ਹੁਣੇ ਆ ਗਏ ਨਾ, ਮੁੰਡਾ ਨਵਾਉਂਦਾ ਤੇ ਲੀੜੇ ਵੀ ਨਹੀਂ ਪਾਏ ਵਿਚਾਰੇ ਨੇ, ਹੁਣੇ ਨਵਾਈ ਆ।
ਅੱਛਾ ਅੱਛਾ
ਦੁੱਧ ਬਾਰਾਂ ਕਿਲੋ ਆ, ਮੈਂ ਦਸ ਕਿਲੋ ਦੀ ਗਾਰੰਟੀ ਲਿਖਤੀ ਦੇ ਦੂੰਗਾ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ, ਹਾਂ, ਇਹਨੂੰ ਸਾਈ ਨਹੀਂ ਮਿਲਿਆ, ਪੈਣ ਸਾਡੇ ਘਰੇ ਤੂੜੀ ਦਈ, ਖੁਰਲੀ ਤੂੜੀ ਨਾਲ ਭਰੀ ਤੇ ਹੁਣੇ ਆਈ ਆ, ਤੇ ਹੁਣੇ ਵਿਚਾਰੀ ਨੂੰ ਨਵਾਇਆ ਧੋਇਆ ਵੇਖ ਲਾ।
ਅਜੇ ਤੇ ਚਲੋ ਆਈ ਆ, ਪੱਠੇ ਵੀ ਪਾ ਲੈਂਦੇ ਤੇ ਇਹਨੇ ਕੀ ਕਰ ਲੈਣਾ ਸੀ। ਆਹ ਥਣ ਦੇਖ ਸਕਦੇ ਜੇ ਇਹਦੇ।
ਆ ਪੀਦਾ ਕਿਤੇ ਚਵਾਈ, ਆਏ ਹਾਏ, ਇਹਨੂੰ ਚਵਾਈ ਬਾਹਲੀ ਡਾਢੀ ਲੱਗੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਕਿ ਇਹਨੇ ਸਾਂਭੀ ਨਹੀਂ ਗਈ।
ਬਾਕੀ ਇਹ ਆ ਵੀ ਸਾਂਭੀ ਨਹੀਂ, ਸਾਂਭੀ ਨਹੀਂ ਆ ਕਿਸੇ ਵੀਰ ਨੇ। ਆਹ ਵੇਖੋ ਮੁੰਡਾ ਤੇ ਆਹੀ ਨਵਾਉਣਾ।
ਕੀਰਤਾ ਕੀਰਤਾ ਅਜੇ ਢਿੱਡ ਆ ਲੱਪੇ ਲੱਗੇ ਵਿਚਾਰੀ ਨੇ, ਖਾਧਾ ਕੁਝ ਨਹੀਂ। ਹਾਂ ਵੀ ਇਹਦਾ ਭਾਅ ਤੂੰ ਕਰਨਾ, ਅਸੀਂ ਨੀ ਦੱਸਣਾ ਕਿੰਨੇ ਦੀ।
ਬਾਕੀ ਇਹ ਆ ਵੀ ਇਹਦਾ ਕੱਦ ਹਿਸਾਬ ਦਾ ਹੀ ਆ, ਜਰਸੀ ਗਾਵਾਂ ਵਰਗਾ ਕੱਦ ਆ ਇਹਦਾ।
ਮਾਣਾ ਹਰਪ੍ਰੀਤ, ਕੋਈ ਰੱਸੀ ਪਾਉਣ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਇਹਨੂੰ ਕਰਮਾਂ ਨੂੰ, ਕੋਈ ਰੱਸੀ ਇੱਧਰ, ਹਾਂ, ਕੋਈ ਸਾਂਭ ਦੀ ਲੋੜ ਨਹੀਂ ਇਹਦੇ।
ਰੰਗ ਇਹਦਾ ਐਚ ਐਫ ਵਾਲਾ ਵਾ, ਹੈ ਠੰਡੀ ਸੀਲ। ਇਹ ਆ ਵੀ ਬਹੁਤੀ ਜ਼ਿਆਦਾ ਇਹਨੂੰ ਜਗ੍ਹਾ ਦੀ ਵੀ ਨਹੀਂ ਲੋੜ ਤੇ ਬਹੁਤੀ ਜ਼ਿਆਦਾ ਸਾਂਭ ਦੀ ਵੀ ਨਹੀਂ ਲੋੜ। ਚਲੋ ਲੈ ਜਾ ਫਿਰ।
ਹਾਂ,
ਬਾਕੀ ਸਾਫ਼ ਚਵਾਈ ਆ, ਪਰ ਇਹ ਆ ਵੀ ਪਿੱਛੋਂ ਜਿੱਥੋਂ ਆਈ ਆ ਜਿੰਨੀ ਇਹਨੂੰ ਸਾਂਭ ਚਾਹੀਦੀ ਸੀ ਉਹ ਵੀ ਨਹੀਂ ਕਿਸੇ ਨੇ ਪੂਰੀ ਕੀਤੀ।
ਔਰ ਜਿੰਨੇ ਦੀ ਵੱਛੀ ਆਖੇਗਾ ਨਾ ਤੂੰ, ਉਹਦੇ ਸੌ ਰੁਪਇਆ ਛੋੜ ਹੀ ਕਰਾਂਗੇ।
ਥਣ ਦੇ ਦੂਸਰੇ ਪਾਸੇ ਤਾਂ ਵੀ ਦੇਖ ਸਕਦੇ ਜੇ। ਕਰੋ ਫਿਰ ਮੁੱਲ ਵੀਰ ਜੀ, ਕਿੰਨੇ ਦੀ ਦੇਣੀ ਹੈ?
ਤੀਹ ਦੀ ਦੇ ਦੀ ਰੁਪਇਆ, ਤੀਹ ਦੀ ਦੇ ਦੀ।
ਹਾਂਜੀ, ਨਹੀਂ ਕਰ ਦੋ ਕੋਈ ਮਾਨਤਾਨ।
ਅਜੇ ਥੱਲੇ ਤੇ ਵੇਖ ਕੀ ਬੰਦਾ ਹੀ ਇਧਰੇ, ਮੈਂ ਤਾਂ ਕਮਲੀ ਹੁੰਦਾ ਹੀ ਕਰਮ ਵਾਲੀ ਦੇ।
ਬਾਕੀ ਇਹ ਆ ਵੀ ਕੋਈ ਸਾਂਭਣ ਨਾਲ ਲੈ ਜਾਊਗਾ ਤੇ ਵੱਧ ਸਕਦੀ ਆ।
ਆਹ ਇਹ ਮੈਂ ਮਾੜੇ ਬੰਦੇ ਵਾਸਤੇ ਲੈ ਆ ਵੀ ਜਿਹੜਾ ਥੋੜੇ ਪੈਸੇ ਲਾ ਕੇ ਆਪਣੇ ਘਰ ਦਾ ਨਹੀਂ ਪਾਉਂਦੇ।
ਅੱਛਾ, ਵੇਖਿਓ ਕਿਤੇ ਮਾੜੇ ਨੂੰ ਹੋਰ ਨਾ ਪਾ ਦਿਓ। ਅੱਛਾ
ਮੇਰੀ ਗਰੰਟੀ ਹੋਊਗੀ, ਵੀਡੀਓ ਬਣੀ ਹੈ, ਜਾਂ ਮੇਰੀ ਗਾਂ ਕੋਲੇ ਦੁੱਧ ਦਸਾਂ ਤੋਂ ਨੌ ਵੀ ਨਿਕਲੇ, ਆਉਣ ਜਾਣ ਦਾ ਕਿਰਾਇਆ ਮੇਰਾ।
ਅੱਛਾ, ਜੱਸ ਨੋ ਕਰੋ ਫਿਰ।
ਹਾਂਜੀ, ਹਾਂ ਵੀ ਜਿੰਨੇ ਦੀ ਤੂੰ ਕਹਿ ਦੇਂਗਾ ਓਨੇ ਦੀ ਦੇ ਦਾਂਗੇ। ਭਲਾ ਹੀ ਕਰਨਾ ਆਪਾਂ, ਇਹ 'ਚੋਂ ਕਮਾਈ ਨਹੀਂ ਕਰਨੀ।
ਪੰਜੀ ਦੇ ਦਈਏ?
ਦੋ ਹੋਰ ਛੱਡ ਦੇ,
ਹਜ਼ਾਰ ਹੋਰ ਛੱਡ ਦਿਓ ਫਿਰ।
ਬਾਈ ਚ ਸੌ ਰੁਪਈਆ ਵੀ ਸ਼ਾਰਟ ਹੋਣੀ, ਇੱਕੀ ਵਾਲਾ ਹੋਣਾ ਫੋਨ ਲਾਵੇ।
ਅੱਛਾ, ਬਾਈ ਹਜ਼ਾਰ ਦੀ ਜੱਸ ਨੂੰ ਦੇਣੀ ਆ।
ਹਾਂਜੀ ਹਾਂ, ਇੱਕੀ ਵਾਲਾ ਹੋਣਾ ਫੋਨ ਲਾਵੇ, ਸੌ ਰੁਪਈਆ ਸ਼ਾਰਟ ਕਰਾਂਗੇ।
ਚਲੋ ਥੋੜਾ ਬਹੁਤਾ ਉੱਨੀ ਇੱਕੀ ਦੇ ਮੌਕੇ ਤੇ ਚੱਲਦਾ ਹੀ ਆ।
ਨਹੀਂ ਯਾਰ ਜੀ, ਜਦੋਂ ਆਪਾਂ ਸੇਵਾ ਹੀ ਕਰਨੀ ਹੈ, ਦੋ ਦਸ ਕਿਲੋ ਮੇਰੇ ਘਰੇ ਲੀਟਰ ਮਾਰ ਕੇ ਚੋ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਅੱਗੇ ਵੀਰ ਜੀ ਉਹਨਾਂ ਨੇ ਕਿਹਾ ਵਾ ਤੇ ਅਸੀਂ ਵੀ ਬੇਨਤੀ ਇਹੀ ਕਰਾਂਗੇ।
ਹਾਂਜੀ, ਇਹ ਮੇਰੀ ਯਾਰ ਵੀਰ ਜੀ ਗੱਲ, ਮੇਰੀ ਗੱਲ ਸੁਣੋ, ਮੇਰੇ ਘਰ ਦੀ ਗਰੰਟੀ, ਇੱਥੇ ਮੈਂ ਦੋ ਟਾਈਮ ਚਵਾਉਂਗਾ ਜੀ।
ਹਾਂਜੀ, ਅਗਲੇ ਘਰ ਦੀ ਕੋਈ ਗਰੰਟੀ ਨਹੀਂ।
ਹਾਂ, ਅਸੀਂ ਭਾਵੇਂ ਡੰਗਰ ਵੇਚਣਾ, ਜਿਹਨੇ ਵੀ ਵੇਚਣਾ, ਕੋਈ ਚੀਜ਼ ਦੇਣੀ ਆ, ਉਹਨੇ ਸਲਾਹ ਕਰਨੀ, ਆਪਦੀ ਮਰਜ਼ੀ ਨਾਲ ਆਪਦੀ ਸਮਝਣਾ ਡੰਗਰ ਲਵੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਸਾਡੀਆਂ ਵਿਕ ਜਾਣੀਆਂ, ਤੁਹਾਨੂੰ ਮਿਲ ਜਾਣੀਆਂ, ਸਾਡੇ ਘਰੋਂ ਬਾਹਰ ਨਿਕਲੀ ਸਾਡੀ ਕੋਈ ਗਰੰਟੀ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।